ਚੰਗਾ।
ਹਾਂ, ਇਹ ਉੱਪਰੋਂ ਚੱਲ ਆਪਾਂ ਵੱਡਾ ਕਰਾਂਗੇ।
ਪਹਿਲਾਂ ਸਾਰਾ ਛੋਟਾ ਕਰ ਦਿੰਦੇ ਆ। ਜ਼ਰੂਰੀ ਨਹੀਂ ਹੁੰਦਾ।
ਚੱਲ ਦੂਰੋਂ।
ਹੁਣ ਪਹਿਲਾਂ ਕੀ ਕਰਨਾ?
ਸਾਰੀਆਂ ਟੱਪੋ, ਇਹਨੂੰ ਪੈਰ ਨਹੀਂ ਟੱਚ ਕਰਨਾ ਚਾਹੀਦਾ ਵਿੱਚ ਨਾ ਨਾਲ ਆਏ।
ਚਾਹੇ ਜਿਵੇਂ ਮਰਜ਼ੀ ਕਰ ਦਈਏ।
ਹਾਂ ਹਾਂ, ਆਜੋ ਆਜੋ।
ਲੈ।
ਹਾਂ, ਕਿਵੇਂ ਵੀ।
ਬੇਟੀ, ਇੱਥੋਂ ਦੀ ਟੱਪਣਾ।
ਕਿਵੇਂ ਮਰਜ਼ੀ, ਕਿਵੇਂ ਵੀ ਟੱਪੋ, ਕਿਵੇਂ ਮਰਜ਼ੀ।
ਇੱਥੋਂ ਦੀ ਟੱਪਣਾ ਹੁੰਦਾ।
ਨਹੀਂ, ਆਪਾਂ ਇਹ ਤੋਂ ਬਾਅਦ ਹੋਰ ਚੌੜਾ ਕਰਾਂਗੇ। ਕਿਵੇਂ ਮਰਜ਼ੀ ਟੱਪਣਾ ਤੈਨੂੰ ਕੀ।
ਹਾਂ, ਲੌਂਗ ਜੰਪ ਤੇ ਹੁੰਦਾ ਅਗਲੇ ਦਾ।
ਕਿਹੜੀ ਖੇਡ ਆ ਇਹ?
ਕੜਾਹਾ ਟੱਪ।
ਕੜਾਹਾ ਟੱਪ।
ਕੜਾਹਾ ਟੱਪ।
ਤੁਸੀਂ ਇੱਧਰ ਨਹੀਂ ਆਉਣਾ, ਤੁਸੀਂ ਉੱਧਰ ਹੀ ਖੜੋ। ਤੁਸੀਂ ਇੱਧਰ ਕਾਹਤੋਂ ਆਈ ਹੋ?
ਮੈਂ ਟੱਪ ਉਧਰ ਹੀ ਰਹੋ।
ਉੱਧਰ ਹੀ ਖੜੋ ਫਿਰ, ਉੱਧਰ ਦੀ ਆਇਓ।
ਚਲੋ ਦੀਦੀ, ਸ਼ਿਵਾਨੀ ਦੀਦੀ, ਜਾਓ।
ਚੱਲ ਹੁਣ ਤੁਸੀਂ ਲਾਈਨ 'ਚ ਲੱਗੋ, ਭੱਜ ਕੇ ਆਇਆ ਕਰੋ ਦੂਰੋਂ।
ਦੂਰੋਂ ਭੱਜ ਕੇ ਆਇਆ ਕਰੋ।
ਆ ਜਾ।
ਪੈਰ ਲੱਗ ਗਿਆ।
ਨਹੀਂ ਲੱਗਿਆ।
ਮੇਰੇ ਪੈਰ ਨਾਲ ਲੱਗਿਆ।
ਆਊਟ ਬਈ, ਦੁਬਾਰੇ ਕਰੇਂਗੇ।
ਜਾ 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 ਦੂਰ।
ਮੈਂ ਮਰਜ਼ੀ ਕਰ।
ਹਾਂ ਹਾਂ, ਬਸ ਟੱਪਣਾ ਚਾਹੀਦਾ, ਜਿਵੇਂ ਮਰਜ਼ੀ ਟੱਪ ਜਿਓ।
ਨਹੀਂ, ਟੱਪ।
ਜੰਪ ਨਾਲ ਮਤਲਬ ਵਿੱਚ ਦੀ ਪੈਰ ਡਾਲ ਕੇ ਟੱਪ ਜਾ ਕਹਿੰਦੀ।
ਨਾ, ਵਿੱਚ ਦੀ ਕਿਉਂ ਟੱਪ ਜੀ?
ਆਊਟ।
ਇੱਕ ਜਾਣੀ।
ਟੱਪਿਆ ਜਾਊਗਾ।
ਹਾਂ, ਕੋਈ ਨਾ, ਫਿਰ ਕੀ ਆ।
ਕਰੋ ਵੱਡਾ।
ਚਲੋ ਵੀ।
ਫਿਰ ਐ ਤਾਂ ਗਿੱਠਾਂ ਵੀ ਹੋਣਗੀਆਂ।
ਹਾਂ।
ਆਹ ਦੇਖੋ ਜੀ, ਕੜਾਹਾ ਟੱਪ ਗਏ।
ਪਿੰਕ ਪਿੰਕ
ਇੱਧਰ ਹੀ ਰਿਹਾ ਕਰੋ।
ਸਾਜੋ ਪਿੰਕੀ ਗਰਲ।
ਹੁਣ ਐ ਕਰੋ ਪਹਿਲਾਂ, ਹਾਂ ਚੱਲ।
ਇਹ ਤਾਂ ਕਿੱਥੋਂ ਦਾ ਨਹੀਂ ਸੌਖਾ ਰਾਮ।
ਸਾਰੀ।
ਚੱਲ ਕਰ, ਪਹਿਲਾਂ ਇੱਕ ਗਿੱਠੀ ਆ, ਇੱਕ ਗਿੱਠਾ ਪਹਿਲਾਂ।
ਤੇ ਲਾ ਤਾਂ ਲੈ।
ਦੋ ਗਿੱਠਾਂ ਹੋ ਗਈਆਂ।
ਹੁਣ ਤੀ।
ਇਹਦੇ ਬਾਅਦ ਤਿੰਨ ਗਿੱਠਾਂ ਹੋ ਗਈਆਂ।
ਗਿੱਠੇ।
ਚਾਰ ਗਿੱਠਾਂ।
ਕੁਛ ਵੀ ਨਹੀਂ, ਚਾਹੇ ਚੁੰਨੀ ਲਾ, ਚੁੰਨੀ ਵੀ ਨੀ ਲੱਗਣੀ ਚਾਹੀਦੀ।
ਲੈ ਮੈਨੂੰ ਫੜਾ ਦੇ। ਚਲੋ। ਮੈਂ ਸਹੀ ਹੈ।
ਬਲਾਈ ਔਖੀ ਆ ਵਿੱਚ ਲੱਤ।
ਆਏ ਨਹੀਂ, ਕੱਲਾ ਪੈਰ ਲੱਗ ਆਏ ਲੱਗੂ।
ਪੈਰ ਤਾਂ ਇੱਕ ਗਿੱਠਾ ਹੋਊ ਹਜੇ।
ਠੀਕ ਆ।
ਆਏ ਲੱਗੂਗਾ।
ਆਈ ਹੋਊਗਾ।
ਹਾਂ, ਹੀ ਹੋਊਗਾ, ਹੀ ਹੋਊਗਾ।
ਠੀਕ ਹੈ।
ਇੱਕ ਛਾਲ ਮੈਂ ਵੀ ਮਾਰ ਕੇ ਦੇਖੂੰਗੀ।
ਹਾਂ, ਸ਼ਿਵਾਨੀ ਦਾ ਵੀ ਮੂਡ ਬਣ ਗਿਆ ਦੇਖਦੀ ਦੇਖਦੀ ਦਾ।
ਬਈ।
ਆਹ ਛਾਲ ਥੋੜੀ ਉਹ ਹੈਗੀ।
ਬਾਈ ਐ ਨਹੀਂ। ਇੰਟਰਸਟਿੰਗ ਆ।
ਹਾਂ।
ਬਾਈ ਐ ਨਹੀਂ ਜ਼ਿਆਦਾ ਸਟਾਰਟਿੰਗ 'ਚ ਲੱਗਣਾ ਸੀਗਾ, ਹੁਣ ਵਿੱਚ ਦੀ ਅਸੀਂ ਪਲੇਅਰ ਨਹੀਂ ਜੇ ਪਲੇਅਰ ਸਿਰਫ ਤਿੰਨ ਹੀ ਨੇ।
ਛਾਲ ਮਾਰੋ।
ਏ ਆਏ ਏ ਬੱਲੇ।
ਸ਼ੁਕਰ ਆ ਫਿਰ।
ਲੱਗ ਗਈ।
ਬਚਤਾ।
ਤੇਰੀ ਪਰਾਂਦੀ ਦਾ ਸੀਸਾ ਡਿੱਗ ਗਿਆ, ਉਹ ਪਿਆ।
ਕੋਈ ਗੱਲ ਨਹੀਂ, ਡਿੱਗ ਜਾਂਦੀ, ਡਿੱਗ ਜਾਂਦੀ।
ਪਰਾਂਦੇ ਨੂੰ ਕੋਈ ਚੱਕਰ ਨਹੀਂ, ਬਸ ਹਾਰ ਨਹੀਂ ਚਾਹੀਦੀ।
ਥੋੜਾ ਜਿਹਾ ਉੱਪਰ ਚੱਕ।
ਸਾਫ਼ ਕਰ।
ਲੋਰ ਖਰਾਬ, ਲੋਰ ਸਾਰਾ ਗਿਆ।
ਆ ਦੇਖੋ ਗਾਇਸ, ਮੇਰੇ ਖਾਣੇ। ਚਲੋ ਹੁਣ ਮੇਰੀ ਵਾਰੀ ਵਾਰੀ।
ਮੈਂ ਇਹ ਇੱਥੇ ਲੜੀ ਜਾਂਦਾ ਕੁਛ ਹਨਾ।
ਹਾਂ, ਚਲੋ।
ਮੇਰੀ।